ਕੱਲ੍ਹ ਮੈਂ ਗਿਆ ਜੀ, ਕੱਲ੍ਹ ਕਹਿੰਦਾ ਕਾਰਡ ਚੱਲੂਗਾ ਜੀ ਇੱਥੇ।
PGI ਤੇ 32 ਚ ਚੱਲਣਗੇ ਸਰ ਇਹ ਕਾਰਡ।
ਜਦੋਂ ਮੈਂ ਹੁਣ ਫਾਈਲ ਤਿਆਰ ਕਰਕੇ, ਡਾਕਟਰਾਂ ਨੇ ਫਾਈਲ ਤਿਆਰ ਕਰਕੇ ਮੈਨੂੰ ਦਿੱਤੀ, ਮੈਂ ਜਾ ਕੇ ਅੰਦਰ ਉਹਨਾਂ ਨੂੰ ਕਿਹਾ ਵੀ ਆਹ ਕਾਰਡ ਆ ਜੀ ਤੇ ਆਹ ਮੇਰੀ ਫਾਈਲ ਹੈ ਜੀ।
ਹੂੰ ਹੂੰ
ਉਹ ਕਹਿੰਦੇ ਨਹੀਂ ਜੀ, ਇੱਥੇ ਮੋਦੀ ਦਾ ਕਾਰਡ ਹੀ ਚੱਲਦਾ ਹੈ, ਪੰਜਾਬ ਸਰਕਾਰ ਵਾਲਾ ਕਾਰਡ ਬੰਦ ਕਰਤਾ ਜੀ। ਮੈਂ ਕੀ ਕਰਦਾ, ਮੇਰੇ ਤੁਸੀਂ ਕੱਲ੍ਹ ਮੈਨੂੰ ਕਿਹਾ ਸੀਗਾ ਵੀ ਇਹ ਕਾਰਡ ਚੱਲਦਾ ਇੱਥੇ।
ਹੂੰ ਹੂੰ
ਉਹ ਕਹਿੰਦਾ ਚੱਲਦਾ ਸੀਗਾ, ਇੱਕ ਬੰਦੇ ਦੀ ਫਾਈਲ ਤਿਆਰ ਵੀ ਹੋਈ ਸੀ ਤੇ ਪਰ ਉਹ ਸਵੇਰੇ ਸਾਨੂੰ ਅੱਜ ਸਵੇਰੇ ਸ਼ਨੀਵਾਰ ਸਵੇਰੇ ਨੋਟੀਫਿਕੇਸ਼ਨ ਆਇਆ ਵੀ ਇਹ ਕਾਰਡ ਨਹੀਂ ਚਲਾਉਣੇ ਹੈਗੇ, ਜਿਹੜੀ ਇੱਕ ਫਾਈਲ ਤਿਆਰ ਕੀਤੀ ਸੀ ਉਹ ਵੀ ਫਾਈਲ ਅਸੀਂ ਕੈਂਸਲ ਕਰ ਦਿੱਤੀ ਹੈ।
ਹੂੰ ਹੂੰ।
कल ही कार्ड आया पहली बार ये।
कल ही कार्ड आया तो कल एक फाइल भी बनी है एक।
हाँ, बट वो कैंसिल कर दिया इन्होंने, मना कर दिया।
अच्छा, मना ही कर दिया कि वो चलाने नहीं है।
ਲੱਤਾਂ ਦਾ ਹੁਣ ਆਪਰੇਸ਼ਨ ਹੋਣਾ ਵੀ ਪਹਿਲਾਂ ਮੇਰਾ 40 'ਚ 25-30 ਲੱਖ ਰੁਪਈਆ ਲੱਗ ਗਿਆ ਮੇਰੇ ਕੋਲ, ਕੋਈ ਕਾਰਡ ਹੈ ਨਹੀਂ ਸੀ ਮੇਰੇ ਕੋਲ।
हाँ
ਪਰ ਹੁਣ ਮੈਨੂੰ ਐ ਸੀ ਵੀ ਚਲ ਪੰਜਾਬ ਸਰਕਾਰ ਨੇ ਕਾਰਡ ਬਣਾਤਾ, ਚਲ ਕੋਈ ਨਾ ਕੋਈ ਹੈਲਪ।
हाँ जी, हाँ जी।
ਅੱਛਾ, ਇਸੇ ਚੱਕਰ ਦੇ ਵਿੱਚ ਅਸੀਂ 2-3 ਮਹੀਨੇ ਆਪਰੇਸ਼ਨ ਲੇਟ ਕਰਵਾਉਣ ਲੱਗੇ ਹਾਂ ਵੀ ਕਾਰਡ ਚੱਲੂਗਾ ਤੇ ਫਿਰ ਆਪਾਂ ਆਪਰੇਸ਼ਨ ਕਰਵਾਵਾਂਗੇ। ਜੇ ਇੱਥੇ ਰਾਜਸਥਾਨ ਤੋਂ ਆ ਰਹੇ ਨੇ, ਅਸੀਂ ਯੂਪੀ ਤੋਂ ਆ ਰਹੇ ਨੇ ਇਲਾਜ ਕਰਾਉਣ ਵਾਸਤੇ, ਦਿੱਲੀ ਤੋਂ ਇਲਾਜ ਕਰਾਉਣ ਵਾਸਤੇ ਆ ਰਹੇ ਨੇ, ਉਹਨਾਂ ਦਾ ਇਲਾਜ ਸਾਡਾ ਮੋਦੀ ਵਾਲੇ ਕਾਰਡ 'ਤੇ ਹੋ ਰਿਹਾ ਜੀ, ਜਿਹੜਾ ਪੰਜਾਬ ਸਰਕਾਰ ਨੇ ਕਾਰਡ ਬਣਾਏ ਇੱਥੇ ਹੋ ਨਹੀਂ ਰਿਹਾ ਜੀ ਆਪਣਾ।
ਹੂੰ। 10 ਲੱਖ ਸਿਹਤ ਬੀਮਾ ਯੋਜਨਾ ਦੇ ਕਾਰਡ ਨੂੰ ਲੈ ਕੇ ਪੰਜਾਬ ਸਰਕਾਰ ਨੇ ਪੱਟਾਂ ਤੇ ਥਾਪੀਆਂ ਮਾਰੀਆਂ ਤੇ ਇਹ ਕਿਹਾ ਕਿ ਐਸੀ ਸਕੀਮ ਹੁਣ ਤੱਕ ਕਿਸੇ ਨੇ ਨਹੀਂ ਲਿਆਂਦੀ ਤੇ ਇਹ ਸਕੀਮ ਅਸੀਂ ਲਿਆ ਰਹੇ ਹਾਂ। ਪਰ ਇਸ ਸਕੀਮ ਤੇ ਕਿਤੇ ਨਾ ਕਿਤੇ ਸਵਾਲ ਵੀ ਖੜੇ ਹੋਏ ਤੇ ਇਸ ਸਕੀਮ ਦੇ ਰਿਲੇਟਡ ਹੀ ਇੱਕ ਕੇਸ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਕਿ ਜਿੱਥੇ ਇੱਕ ਹਸਪਤਾਲ ਦੇ ਵਿੱਚ ਇੱਕ ਸ਼ਖਸ ਜਿਹੜੇ ਨੇ ਉਹ ਜਾਂਦੇ ਨੇ ਤਾਂ ਉਹ ਉੱਥੇ ਹੱਥ ਖੜੇ ਕਰ ਦਿੱਤੇ ਜਾਂਦੇ ਨੇ ਹਸਪਤਾਲ ਦੇ ਵੱਲੋਂ। ਝਲਮਲ ਸਿੰਘ ਹੋਰੀ ਉਸ ਸ਼ਖਸ ਨੇ, ਉਹ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਝਲਮਲ ਸਿੰਘ ਜੀ, ਪੂਰਾ ਮਸਲਾ ਦੱਸਿਓ, ਹੋਇਆ ਕੀ?
ਗੱਲ ਇਹ ਹੋਈ ਹੈ ਜੀ, ਮੈਂ ਪਹਿਲਾਂ ਦਾ 10 ਲੱਖ ਵਾਲਾ ਕਾਰਡ ਬਣਵਾਇਆ ਮਸਾਂ ਭੱਜ ਭਜਾ ਕੇ ਜੀ ਪਿੰਡ ਦੇ ਵਿੱਚ, ਅਤੇ ਤੁਹਾਨੂੰ ਪਤਾ ਹੀ ਮੇਰਾ ਬੇਟਾ ਬਿਮਾਰ ਸੀ, ਪਹਿਲਾਂ ਦਾ ਹਾਰਟ ਦਾ ਆਪਰੇਸ਼ਨ ਹੋਇਆ ਸੀਗਾ ਨਾ ਜੀ, ਅਤੇ ਪੈਸੇ ਕਾਫੀ ਲੱਗ ਗਏ ਸੀਗੇ।
ਜੀ। ਹੂੰ। ਜੀ।
ਮੈਨੂੰ ਐਂ ਸੀਗਾ ਵੀ ਚੱਲ ਮੇਰਾ ਹੁਣ ਥੋੜ੍ਹਾ ਬਹੁਤਾ ਕੋਈ ਫਾਇਦਾ ਹੋ ਜਾਊਗਾ ਪੰਜਾਬ ਸਰਕਾਰ ਦੇ ਕਾਰਡ ਨਾਲ ਜੀ।
ਹੂੰ ਹੂੰ।
ਅਤੇ ਮੈਂ ਉਹ ਇੱਥੇ ਪਰਸੋਂ ਚੌਥੇ ਦਾ ਦਾਖਲ ਕਰਿਆ ਹੋਇਆ ਜੀ ਮੈਨੂੰ ਇੱਥੇ, ਅਤੇ ਡਾਕਟਰਾਂ ਨੇ ਪੂਰਾ ਮੇਰੀ ਹੈਲਪ ਕੀਤੀ, ਡਾਕਟਰਾਂ ਨੇ ਬਣਾ ਕੇ ਪਰਚਾ ਜੋ ਵੀ ਦਿੱਤਾ ਮੈਨੂੰ, ਆ ਲਓ ਜੀ।
ਜੀ। ਹਾਂ।
ਅਸੀਂ ਜਦੋਂ ਉੱਥੇ ਤਾਕੀ 'ਤੇ ਪਹੁੰਚੇ ਜੀ, ਪਹੁੰਚ ਕੇ ਮੈਂ ਤਾਕੀ 'ਤੇ ਗਿਆ ਨਾ, ਇੱਕ ਦਿਨ ਪਹਿਲਾਂ ਮੈਂ ਗਿਆ ਕੱਲ੍ਹ ਜੀ, ਕੱਲ੍ਹ ਅੱਜ ਸ਼ਨੀਵਾਰ ਹੈ ਜੀ, ਕੱਲ੍ਹ ਮੈਂ ਗਿਆ ਜੀ, ਕੱਲ੍ਹ ਕਹਿੰਦਾ ਕਾਰਡ ਚੱਲੂਗਾ ਜੀ ਇੱਥੇ ਇਹ, ਠੀਕ ਹੈ, ਜਿਹੜੇ ਉਹ ਅੰਦਰ ਬੈਠੇ ਸੀਗੇ।
ਜੀ। ਜੀ। ਹਾਂਜੀ।
ਜਦੋਂ ਮੈਂ ਹੁਣ ਫਾਈਲ ਤਿਆਰ ਕਰਕੇ, ਡਾਕਟਰਾਂ ਨੇ ਫਾਈਲ ਤਿਆਰ ਕਰਕੇ ਮੈਨੂੰ ਦਿੱਤੀ, ਮੈਂ ਜਾ ਕੇ ਅੰਦਰ ਉਹਨਾਂ ਨੂੰ ਕਿਹਾ ਵੀ ਆਹ ਕਾਰਡ ਆ ਜੀ ਅਤੇ ਆਹ ਮੇਰੀ ਫਾਈਲ ਹੈ ਜੀ।
ਹੂੰ ਹੂੰ
ਉਹ ਕਹਿੰਦੇ ਨਹੀਂ ਜੀ, ਇੱਥੇ ਮੋਦੀ ਦਾ ਕਾਰਡ ਹੀ ਚੱਲਦਾ ਹੈ, ਪੰਜਾਬ ਸਰਕਾਰ ਵਾਲਾ ਕਾਰਡ ਬੰਦ ਕਰਤਾ ਜੀ। ਮੈਂ ਕੀ ਕਰਦਾ, ਮੇਰੇ ਤੁਸੀਂ ਕੱਲ੍ਹ ਮੈਨੂੰ ਕਿਹਾ ਸੀਗਾ ਵੀ ਇਹ ਕਾਰਡ ਚੱਲਦਾ ਇੱਥੇ।
ਹੂੰ ਹੂੰ
ਉਹ ਕਹਿੰਦਾ ਚੱਲਦਾ ਸੀਗਾ, ਇੱਕ ਬੰਦੇ ਦੀ ਫਾਈਲ ਤਿਆਰ ਵੀ ਹੋਈ ਸੀ ਤੇ ਪਰ ਉਹ ਸਵੇਰੇ ਸਾਨੂੰ ਅੱਜ ਸਵੇਰੇ ਸ਼ਨੀਵਾਰ ਸਵੇਰੇ ਨੋਟੀਫਿਕੇਸ਼ਨ ਆਇਆ ਵੀ ਇਹ ਕਾਰਡ ਨਹੀਂ ਚਲਾਉਣੇ ਹੈਗੇ, ਜਿਹੜੀ ਇੱਕ ਫਾਈਲ ਤਿਆਰ ਕੀਤੀ ਸੀ ਉਹ ਵੀ ਫਾਈਲ ਅਸੀਂ ਕੈਂਸਲ ਕਰ ਦਿੱਤੀ ਹੈ।
ਹੂੰ ਹੂੰ। ਨੋਟੀਫਿਕੇਸ਼ਨ ਕਿਹਨਾਂ ਦੇ ਵੱਲੋਂ ਆਇਆ ਤੇ ਹਸਪੀਟਲ ਦਾ ਜ਼ਰੂਰ ਨਾਮ ਦੱਸ ਦਿਓ, ਹਸਪੀਟਲ ਕਿਹੜਾ ਆ?
ਇਹ ਹੋਸਪਿਟਲ 32 ਸੈਕਟਰ ਚੰਡੀਗੜ੍ਹ 'ਚ ਮੈਡੀਕਲ 32 ਮੈਡੀਕਲ ਹੈ ਜੀ ਇਹ।
ਠੀਕ ਹੈ ਜੀ।
32 ਮੈਡੀਕਲ ਹਸਪੀਟਲ ਹੈ ਚੰਡੀਗੜ੍ਹ ਦੇ ਵਿੱਚ ਜੀ।
ਹਾਂ, ਅੱਛਾ ਜੀ। ਤੇ
ਸਰਕਾਰੀ ਹਸਪੀਟਲ ਹੈ ਜੀ ਇਹ।
ਸਰਕਾਰੀ ਹਸਪਤਾਲ। ਤੁਸੀਂ ਇਹਨਾਂ ਨੂੰ ਕਿਹਾ ਕਿ ਕਿਉਂ ਭਾਈ, ਕਿਹੜੀ ਗੱਲ ਆ, ਤੁਸੀਂ ਕਿਉਂ ਬੰਦ ਕੀਤੇ ਕਾਰਡ, ਕੀ ਕਾਰਨ? ਤੁਹਾਡੇ ਸਰਕਾਰ ਤਾਂ ਇਹ ਕਹਿੰਦੀ ਆ ਕਿ ਇਸ ਦੇ ਜ਼ਰੀਏ ਜਿਹੜਾ ਹੈਗਾ ਆ ਭਾਈ ਹਰ ਕੋਈ ਮੁਫਤ ਸਹੂਲਤ ਜਿਹੜੀ ਆ ਲੈ ਸਕਦਾ, ਮੁਫਤ ਇਲਾਜ ਕਰਵਾ ਸਕਦਾ।
ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਮੈਂ ਅੱਜ ਸਵੇਰੇ ਵੀਡੀਓ ਦੇਖੀ ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਵੀ ਇਹ 40 'ਚ ਚੱਲੇਗਾ, ਇਹ AIIMS 'ਚ ਵੀ ਚੱਲੇਗਾ, ਪਰ ਇਹ ਸਰਕਾਰੀ ਹਸਪੀਟਲ ਹੈ, ਸਰਕਾਰੀ ਹਸਪੀਟਲ ਨਹੀਂ ਚੱਲਿਆ। ਮੈਂ ਉਹਨਾਂ ਨੂੰ ਕਿਹਾ ਵੀ ਇਹ ਕਾਰਨ ਕੀ ਹੈ ਜੀ?
ਹੂੰ
ਕਹਿੰਦੇ ਸਾਨੂੰ ਤਾਂ ਉੱਤੋਂ ਨੋਟੀਫਿਕੇਸ਼ਨ ਆਇਆ ਵੀ ਇਹ ਨਹੀਂ ਅਸੀਂ ਦੱਸ ਸਕਦੇ ਵੀ ਕਿਵੇਂ, ਵੀ ਸਾਨੂੰ ਅੱਜ ਸਵੇਰੇ ਹੀ ਨੋਟੀਫਿਕੇਸ਼ਨ ਉੱਤੋਂ ਆਇਆ ਵੀ ਇਹ ਕਾਰਡ ਨਹੀਂ ਚੱਲੇਗਾ, ਇਕੱਲਾ ਜਿਹੜਾ ਮੋਦੀ ਵਾਲਾ ਕਾਰਡ ਉਹੀ ਚੱਲੇਗਾ ਜੀ।
ਹੂੰ ਉੱਤੋਂ ਨੋਟੀਫਿਕੇਸ਼ਨ ਕਿੰਨਾ ਦਾ ਆਇਆ? ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਉੱਤੋਂ ਨੋਟੀਫਿਕੇਸ਼ਨ ਭਾਈ ਆਇਆ ਕਿੰਨਾ ਦਾ ਆਇਆ, ਸੈਂਟਰ ਤੋਂ ਆਇਆ, ਕਿੰਨਾ ਤੋਂ ਆਇਆ?
ਮੈਂ ਦੋ ਤਿੰਨ ਵਾਰੀ ਜਾ ਕੇ ਆਏ, ਪਰ ਉਹਨਾਂ ਨੇ ਨਹੀਂ ਦੱਸਿਆ ਹੈਗਾ ਵੀ ਕਹਿੰਦੇ ਸਾਨੂੰ ਤਾਂ ਉੱਤੋਂ ਔਡਰ ਆਇਆ ਵੀ ਇਹ ਕਾਰਡ ਨਹੀਂ ਚਲਾਉਣਾ ਹੈਗਾ ਜੀ ਅਤੇ ਜਿਹੜਾ ਮੋਦੀ ਵਾਲਾ ਕਾਰਡ ਹੀ ਚੱਲੇਗਾ ਜੀ ਇੱਥੇ।
ਹੂੰ ਉਹਨਾਂ ਨੇ ਸਾਫ਼ ਤੌਰ 'ਤੇ, ਸਾਫ਼ ਤੇ ਸਪਸ਼ਟ ਤੌਰ 'ਤੇ ਕਹਿ ਤਾ ਕਿ ਕਾਰਡ ਨਹੀਂ ਚੱਲੇਗਾ।
ਨਹੀਂ ਚੱਲ। ਮੈਂ ਉਹਨੂੰ ਕਿਹਾ ਵੀ ਮੈਂ ਕਿਸੇ ਕੋਲ, ਜੇ ਕੋਈ ਤੁਹਾਡਾ ਸੀਨੀਅਰ ਹੈਗਾ ਮੈਂ ਉਹਦੇ ਕੋਲ ਜਾ ਆਉਣਾ ਜੀ। ਉਹ ਕਹਿੰਦੇ ਜਾਣ ਦਾ ਫਾਇਦਾ ਨਹੀਂ ਵੀਰੇ, ਇਹ ਕਾਰਡ ਚੱਲਣਾ ਹੀ ਨਹੀਂ ਹੈਗਾ, ਕਿਸੇ ਕੋਲ ਜਾ ਕੇ ਕੀ ਫਾਇਦਾ ਤੁਹਾਡਾ।
ਅੱਛਾ, ਠੀਕ ਹੈ ਜੀ, ਓਕੇ ਜੀ। ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਤਾਂ ਇਹੀ ਚਾਹੁੰਦਾ ਜੀ, ਜਿਹੜਾ ਪੰਜਾਬ ਸਰਕਾਰ ਨੇ ਕਾਰਡ ਬਣਵਾਇਆ ਸੀ ਪੰਜਾਬ ਦਾ। ਅੱਛਾ, ਇੱਥੇ ਇੱਕ ਹੋਰ ਹੈ ਜੀ, ਇੱਥੇ ਰਾਜਸਥਾਨ ਤੋਂ ਆ ਰਹੇ ਨੇ, ਅਸੀਂ ਯੂਪੀ ਤੋਂ ਆ ਰਹੇ ਨੇ ਇਲਾਜ ਕਰਾਉਣ ਵਾਸਤੇ, ਦਿੱਲੀ ਤੋਂ ਇਲਾਜ ਕਰਾਉਣ ਵਾਸਤੇ ਆ ਰਹੇ ਨੇ, ਉਹਨਾਂ ਦਾ ਇਲਾਜ ਸਾਡਾ ਮੋਦੀ ਵਾਲੇ ਕਾਰਡ 'ਤੇ ਹੋ ਰਿਹਾ ਜੀ।
ਹੂੰ
ਜਿਹੜਾ ਪੰਜਾਬ ਸਰਕਾਰ ਨੇ ਕਾਰਡ ਬਣਾਇਆ ਇੱਥੇ ਹੋ ਨਹੀਂ ਰਿਹਾ ਜੀ ਆਪਣਾ।
ਅੱਛਾ, ਇਹ ਤਾਂ ਇੱਕ ਹੋਰ ਦੱਸਿਓ, ਤੁਹਾਡੇ ਨਾਲ ਕੋਈ ਹੋਰ ਵੀ ਸ਼ਖਸ ਮਤਲਬ ਐਸੇ ਹੈਗੇ ਨੇ ਜਾਂ ਇਕੱਲੇ ਤੁਸੀਂ ਹੋ ਜਿਨ੍ਹਾਂ ਦੇ ਵੱਲੋਂ ਇਹ ਕਾਰਡ ਦੇ ਜ਼ਰੀਏ ਫਾਈਲ ਅਪਲਾਈ ਕੀਤੀ ਗਈ, ਪਰ ਉਹ ਕਹਿੰਦੇ ਕਿ ਇਹ ਕਾਰਡ ਨਹੀਂ ਚੱਲ ਸਕਦਾ?
ਨਹੀਂ, ਇੱਕ ਕਾਰਡ ਬਣੀ ਫਾਈਲ, ਉਹ ਮੈਨੂੰ, ਮੈਂ ਉਹਨੂੰ ਜਾਣਦਾ ਨਹੀਂ, ਪਰ ਮੈਨੂੰ ਉਹਨਾਂ ਨੇ ਜਿਹੜਾ ਡੈਸਕ 'ਤੇ ਬੰਦਾ ਬੈਠਾ ਸੀਗਾ ਉਹਨੇ ਕਿਹਾ ਮੈਨੂੰ ਇੱਕ ਫਾਈਲ ਅਸੀਂ ਕੱਲ੍ਹ ਅਪਲਾਈ ਕੀਤੀ ਸੀ ਅਤੇ ਪਾਸ ਵੀ ਹੋ ਗਈ ਸੀ, ਉਹਨਾਂ ਦਾ ਹਾਰਟ ਦਾ ਓਪਨ ਹਾਰਟ ਸਰਜਰੀ ਦਾ ਆਪਰੇਸ਼ਨ ਹੋਣਾ ਸੀਗਾ, ਪਰ ਉਹ ਸਵੇਰੇ, ਅੱਜ ਸਵੇਰੇ ਉਹਨਾਂ ਦੀ ਫਾਈਲ ਵੀ ਅਸੀਂ ਕੈਂਸਲ ਕਰ ਦਿੱਤੀ ਹੈ।
ਹੂੰ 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 ਅੱਛਾ, ਇਹ ਗੱਲ ਕਹੀ ਗਈ।
ਹਾਂਜੀ,
ਇਹ ਹਸਪੀਟਲ 32B ਦੇ ਵਿੱਚ ਚੰਡੀਗੜ੍ਹ ਦੇ ਵਿੱਚ ਆ?
ਇਹ ਚੰਡੀਗੜ੍ਹ ਦੇ 32 ਸੈਕਟਰ ਚੰਡੀਗੜ੍ਹ ਦੇ ਵਿੱਚ ਹੈ ਜੀ, ਮੈਡੀਕਲ ਹੋਸਪਿਟਲ ਹੈ ਜੀ, ਸਰਕਾਰੀ ਹੋਸਪਿਟਲ ਹੈ ਜੀ।
ਤੁਸੀਂ ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਇਹੀ ਚਾਹੁੰਦਾ ਜੀ, ਜਿਹੜਾ ਕਾਰਡ ਬਣਿਆ ਹੈ ਜੀ ਲੋਕਾਂ ਦੀ ਸਹੂਲਤ ਵਾਸਤੇ, ਇਹਨੂੰ ਚੱਲਣਾ ਚਾਹੀਦਾ ਜੀ।
ਹੂੰ
ਪੰਜਾਬ ਸਰਕਾਰ ਨੂੰ ਇਹ 'ਤੇ ਗੌਰ ਕਰਨੀ ਚਾਹੀਦੀ ਵੀ ਕਿਉਂ ਨਹੀਂ ਚੱਲ ਰਿਹਾ ਸੀ ਕਾਰਡ ਇਹ, ਜਦੋਂ ਆਪਾਂ ਕਾਰਡ ਬਣਾ ਕੇ ਦੇ ਦਿੱਤਾ ਹੈ, ਠੀਕ ਹੈ ਨੀ।
ਠੀਕ ਜੀ ਜੀ।
ਅਤੇ ਪਹਿਲਾਂ ਦੇ ਪੈਸੇ ਜੀ ਇੱਕ ਮਹੀਨਾ ਲੇਟ ਬਣਾਇਆ ਜੀ, ਚਲੋ ਹੁਣ ਬਣ ਵੀ ਗਿਆ ਜੀ ਤਾਂ ਹੁਣ ਚੱਲ ਨਹੀਂ ਰਿਹਾ ਜੀ ਕਾਰਡ ਇਹ।
ਹੂੰ ਜੀ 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 ਜੀ, ਠੀਕ ਹੈ ਜੀ। ਹੂੰ
ਵੀ ਇਹ ਤੇ ਆਪਣਾ ਵੀ ਲੱਤਾਂ ਦਾ ਹੁਣ ਆਪਰੇਸ਼ਨ ਹੋਣਾ ਵੀ ਪਹਿਲਾਂ ਮੇਰਾ 32 40 'ਚ ਵੀ 25-30 ਲੱਖ ਰੁਪਈਆ ਲੱਗ ਗਿਆ ਮੇਰੇ ਕੋਲ, ਕੋਈ ਕਾਰਡ ਹੈ ਨਹੀਂ ਸੀ ਮੇਰੇ ਕੋਲ, ਪਰ ਹੁਣ ਮੈਨੂੰ ਐਂ ਸੀ ਵੀ ਚੱਲ ਪੰਜਾਬ ਸਰਕਾਰ ਨੇ ਕਾਰਡ ਬਣਾ ਤਾ, ਚਲ ਕੋਈ ਨਾ ਕੋਈ ਹੈਲਪ।
ਹਾਂ, ਹਾਂਜੀ ਹਾਂਜੀ।
ਅੱਛਾ, ਇਸੇ ਚੱਕਰ ਦੇ ਵਿੱਚ ਅਸੀਂ 2-3 ਮਹੀਨੇ ਆਪਰੇਸ਼ਨ ਲੇਟ ਕਰਵਾਉਣ ਲੱਗੇ ਹਾਂ ਵੀ ਕਾਰਡ ਚੱਲੂਗਾ ਅਤੇ ਫਿਰ ਆਪਾਂ ਆਪਰੇਸ਼ਨ ਕਰਵਾਵਾਂਗੇ।
ਅੱਛਾ ਜੀ। ਤੁਹਾਡੇ ਮਰੀਜ਼ ਤੁਹਾਡੇ ਬੇਟਾ ਹੈ?
ਹਾਂ ਬੇਟਾ ਜੀ, 13 ਮਹੀਨਿਆਂ ਦਾ ਟੋਟਲ।
ਓਕੇ, ਕੀ ਸਮੱਸਿਆ ਇਹਨਾਂ ਨੂੰ ਵੈਸੇ?
ਸਮੱਸਿਆ ਜੀ ਹਾਰਟ ਦੀ, ਓਪਨ ਹਾਰਟ ਸਰਜਰੀ ਹੋਈ ਸੀ, ਉਸ ਤੋਂ ਬਾਅਦ ਨਾ ਲੱਤਾਂ ਕੰਮ ਨਹੀਂ ਕਰਦੀਆਂ ਹੈਗੀਆਂ, ਥੱਲੇ ਵਾਲਾ ਥੱਲੇ।
ਅੱਛਾ, ਓਕੇ। ਹੁਣ ਥੱਲੇ ਦਾ ਪਾਰਟ ਕੰਮ ਨਹੀਂ ਕਰਦਾ। ਅੱਛਾ, ਹੁਣ ਤੁਸੀਂ ਇੱਥੇ ਇੱਕ ਆਪਣੀ ਜਿਹੜੀ ਹੈਗੀ ਆ ਕਰਵਾਉਣ ਆਏ ਸੀ ਆਪਰੇਸ਼ਨ ਲੱਤਾਂ ਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ 2-3 ਮਹੀਨੇ ਲੇਟ ਇਸੇ ਲਈ ਕੀਤਾ ਵੀ ਚਲੋ ਭਾਈ ਸਾਡਾ 4 ਰੁਪਈਆਂ ਦਾ ਫਾਇਦਾ ਹੋ ਜੂ।
ਹਾਂਜੀ ਹਾਂਜੀ, ਵੀ ਪਹਿਲਾਂ ਬਹੁਤ ਪੈਸੇ ਲੱਗ ਗਏ ਨੇ ਵੀ ਹੁਣ ਕੋਈ ਫਾਇਦਾ ਹੋ ਜੂ ਸਾਡਾ।
ਠੀਕ ਹੈ ਜੀ।
ਅਤੇ ਇਸ ਚੱਕਰ ਦੇ ਵਿੱਚ ਹੁਣ ਲਾ ਲਓ ਤੁਸੀਂ ਵੀ ਹੁਣ ਕਾਰਡ ਚੱਲਦਾ ਨਹੀਂ ਪਿਆ ਇੱਥੇ। ਅਤੇ ਜੇ ਹੁਣ ਆਪਰੇਸ਼ਨ ਕਰਵਾਵਾਂਗੇ ਤਾਂ ਉਹਦਾ ਹੋਸਪਿਟਲ ਵਾਲੇ ਤਾਂ ਪੈਸੇ ਲੈਣਗੇ ਜੀ, ਇਹ ਦੱਸੋ ਪਹਿਲਾਂ।
ਬਿਲਕੁਲ।
ਮੈਂ ਉਹਦੀ ਗੱਲ ਕਰਾਉਂਦਾ ਜੀ, ਇੱਕ ਮਿੰਟ।
ਹੈਲੋ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
jass grewal ਗੱਲ ਕਰਦਾ ਬਾਈ ਜੀ, RMB television channel ਤੋਂ ਪੱਤਰਕਾਰ।
ਹਾਂਜੀ ਹਾਂਜੀ।
ਅੱਛਾ, ਇਹ ਕਾਰਡ ਜਿਹੜਾ ਹੈਗਾ ਬਾਈ ਜੀ 10 ਲੱਖ ਬੀਮਾ ਯੋਜਨਾ ਵਾਲਾ ਸਰਕਾਰ ਦੇ ਚੱਲ ਕਿਉਂ ਨਹੀਂ ਰਿਹਾ, ਮਨਾ ਕਿਉਂ ਕੀਤਾ ਗਿਆ ਤੁਹਾਡੇ ਵੱਲੋਂ ਜੀ?
SHA Chandigarh ने मना किया, आप ना उनसे बात कर लो, वो आपको ज़्यादा डिटेल में बता पाएंगे।
ਕਿਸਨੇ ਕਿਸਨੇ ਮਨਾ ਕੀਤਾ?
SHA Chandigarh.
SHO Chandigarh ਨੇ?
SHA, state health agency Chandigarh.
SHA Chandigarh ने। अच्छा, तो उनका कॉन्टैक्ट नंबर आप मेरे को दे सकते हो?
उनका कॉन्टैक्ट नंबर आपको ऑनलाइन ऑनलाइन मिल जाएगा आपको।
कॉन्टैक्ट नंबर तो होगा ही ना आपसे? आपके पास तो हो गए ना, आपको रोजाना का आपका तो रहता है।
नहीं, मेरे पास तो ऑफिशियल नंबर है उनका ना।
ऑफिशियल नंबर बोल बोल दीजिए मेरे को आप। मेरे को इतनी जानकारी दे सकते हो कब तक ये कार्ड कल तक चल रहा था आपका?
मैं आज ही मना किया, अगर चलाना नहीं है, मतलब आया ही था कल ही कार्ड आया पहली बार ही है।
अच्छा, कल ही कार्ड आया तो कल एक फाइल भी बनी है।
हाँ, बट वो कैंसिल कर दिया इन्होंने, मना कर दिया उसको।
एक अच्छा, मना ही कर दिया कि वो चलाना नहीं है।
ਸਰਕਾਰ ਦੀ ਮੈਡੀਕਲ ਹੈਲਪਲਾਈਨ 104 ਵਿੱਚ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਸਿਹਤ ਯੋਜਨਾ ਦੀ ਜਾਣਕਾਰੀ ਲਈ 1 ਦਬਾਓ। ਆਮ ਆਦਮੀ ਕਲੀਨਿਕ ਸੰਬੰਧੀ ਜਾਣਕਾਰੀ, ਸੁਝਾਅ ਅਤੇ 2 ਦਬਾਓ। ਹੋਰ ਮੈਡੀਕਲ ਸੇਵਾਵਾਂ ਲਈ 3 ਦਬਾਓ।
ਸਤਿ ਸ਼੍ਰੀ ਅਕਾਲ ਜੀ, 104 ਮੈਡੀਕਲ ਹੈਲਪਲਾਈਨ ਤੋਂ ਗੱਲ ਕਰ ਰਹੇ ਹਾਂ ਜੀ, ਆਵਾਜ਼ ਆ ਰਹੀ ਹੈ?
ਹਾਂਜੀ, ਆਵਾਜ਼ ਆ ਰਹੀ ਹੈ ਜੀ।
ਜੀ ਸਰ, 104 ਤੇ ਕਾਲ ਕੀਤੀ, ਕੀ ਜਾਣਕਾਰੀ ਲੈਣਾ ਚਾਹੁੰਦੇ ਹੋ?
ਹਾਂਜੀ, ਇੱਕ ਜਿਹੜਾ ਜੀ ਆਪਣਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ,
ਜੀ।
ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜੀ।
ਜੀ ਸਰ।
ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਵਿੱਚ ਕਾਰਡ ਬਣਦਾ ਜੀ,
ਜੀ ਸਰ।
ਆਪਣੇ PGI Chandigarh ਚੱਲਦਾ ਜੀ?
ਸਰ, ਜਾਣਕਾਰੀ ਤੋਂ ਪਹਿਲਾਂ ਤੁਹਾਡਾ ਨਾਮ ਤੇ ਜ਼ਿਲ੍ਹਾ ਜਾਣ ਸਕਦੇ ਹਾਂ ਜੀ?
ਹਾਂਜੀ, ਮੇਰਾ ਨਾਮ ਸਿੰਘ ਹੈ ਜੀ, ਜ਼ਿਲ੍ਹਾ ਜੀ।
ਮੈਂ ਕਨਫਰਮ ਕਰ ਲੈਂਦੀ ਹਾਂ, ਠੀਕ ਹੈ ਜੀ, ਜਿਵੇਂ ਤੁਸੀਂ ਦੱਸਿਆ।
ਜੀ,
ਠੀਕ ਹੈ ਜੀ।
ਕਿਹੜੇ ਜ਼ਿਲ੍ਹੇ ਤੋਂ ਗੱਲ ਕਰ ਰਹੇ ਹੋ ਸਰ?
ਜੀ।
ਵੇਟ ਕਰ।
ਜੀ ਸਰ, ਲਾਈਨ ਤੇ ਬਣੇ ਰਹੋ ਜੀ।
ਯਾਰ, ਉਹਨੇ ਖੁਦ ਅਪਲਾਈ ਕਰ ਲਿਆ। ਉਹਨੇ YouTube ਤੇ ਕੋਈ ਵੀਡੀਓ ਵਾਡੀਓ ਦੇਖ ਕੇ ਕਰ ਲਿਆ। ਹੁਣ ਭਕਾਈ ਮਾਰ ਰਿਹਾ, ਕੀ ਕਰ ਰਿਹਾ। ਉਹ ਕਹਿੰਦਾ ਮੈਂ ਕਰ ਲਾਂ ਅਪਲਾਈ। ਮੈਂ ਕਿਹਾ ਅਸੀਂ ਤਾਂ ਨਹੀਂ ਕਹਿ ਸਕਦੇ। ਕਹਿੰਦਾ ਫਿਰ ਮੈਨੂੰ ਕਿੱਥੋਂ ਪਤਾ। ਵਾਲੀ ਕਾਲ ਆ ਗਈ ਤੇ ਮੇਰਾ ਪੀਸੀ ਬੰਦ ਹੋ ਗਿਆ, ਉਹ ਕਾਲ ਕੱਟ ਗਈ। ਸੁਖਵਿੰਦਰ, ਇਹਦੀ ਕਾਲ ਬੈਕ ਪਾ ਦੇ ਵੀ ਮੈਨੂੰ ਟ੍ਰਾਂਸਫਰ ਕੀਤੀ। ਸੁਖਵਿੰਦਰ।
ਆਵਾਜ਼ ਆ ਰਹੀ ਹੈ ਸਰ?
ਹਾਂਜੀ ਹਾਂਜੀ, ਆ ਰਹੀ ਹੈ ਜੀ।
ਜੀ ਸਰ, ਜਿਵੇਂ ਤੁਸੀਂ ਕਹਿ ਰਹੇ ਹੋ 10 ਲੱਖ ਕਾਰਡ ਬਾਰੇ, ਸਰ
ਕਾਲ ਬੈਕ ਪਾ ਦੀ।
ਹੂੰ ਹੂੰ।
ਇਹ PGI ਤੇ 32 ਚ ਚੱਲਣਗੇ ਸਰ ਇਹ ਕਾਰਡ।
ਹਾਂਜੀ, ਕਿਹੜੇ ਕਿਹੜੇ ਜੀ?
ਲੈ ਲਈ
ਸਰ, PGI hospital ਤੇ 32 ਚ।
ਅੱਛਾ, 32 'ਚ ਜੀ, ਜਿਹੜਾ ਸੈਕਟਰ 32 'ਚ ਹੋਸਪਿਟਲ ਹੈ।
ਜੀ ਸਰ। ਜੀ ਸਰ।
ਚੱਲਣਗੇ ਜੀ?
ਕੋਈ ਹੋਰ ਜਾਣਕਾਰੀ? ਜੀ ਸਰ, ਚੱਲਣਗੇ।
ਕੋਈ ਲਿਸਟ ਅਵੇਲੇਬਲ ਹੈ ਜੀ ਇਹਦੀ?
ਜੀ।
ਲਿਸਟ ਅਵੇਲੇਬਲ ਹੈ?
ਸਰ, ਕਾਹਦੀ ਲਿਸਟ?
ਜਿਹੜੀ ਗੌਰਮੈਂਟ ਹੋਸਪਿਟਲ ਹੈ, ਜਿਹੜੇ ਇਹਦੇ ਵਿੱਚ ਮਾਨਤਾ, ਜਿਹਦੇ ਵਿੱਚ ਚੱਲੋਗੇ।
ਜੀ ਜੀ ਸਰ, ਸਾਈਟ ਦੱਸ ਦਿੰਦੇ ਹਾਂ ਤੁਹਾਨੂੰ ਸਰ, ਚੈੱਕ ਕਰ ਲਿਓ ਸਰ ਤੁਸੀਂ।
ਓਕੇ ਓਕੇ, ਦੱਸੋ ਜੀ।
ਜੀ, ਲਾਈਨ 'ਤੇ ਬਣੇ ਰਹੋ ਸਰ।
ਹਾਂਜੀ।
ਰਹਿਣ ਦੇ, ਫੇਰ ਆ ਗਈ ਆ। ਮੈਂ ਕਰਤੀ ਹੈ ਡਿਟੇਲ।
Sir, shh.punjab.gov.in।
ਹੂੰ ਹੂੰ, Okay okay.
ਜੀ ਸਰ।
ਠੀਕ ਹੈ, thank you ਜੀ।
ਜੀ ਸਰ, ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਜੀ?
ਨਹੀਂ, ਬਹੁਤ ਬਹੁਤ thank you.
ਜੀ ਸਰ, 104 'ਚ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ, ਤੁਹਾਡਾ ਸਮਾਂ ਸ਼ੁਭ ਰਹੇ ਜੀ।